ਇਹ ਕੀ ਮਾਮਲਾ ਹੈ ਜੀ ਜਿਹੜਾ ਅੱਜ ਜਿਸ ਵਾਸਤੇ ਪ੍ਰੈਸ ਕਾਨਫਰੰਸ?
ਇਹ ਜੀ ਸਾਡੀ ਅ, ਥਾਣਾ ਅਰਬਨ ਸਟੇਟ ਦੀ ਟੀਮ ਨੇ ਤਿੰਨ ਬੰਦੇ ਜਿਹੜੇ ਨੇ ਉਹ ਅਸਲੇ ਸਮੇਤ ਗ੍ਰਿਫਤਾਰ ਕੀਤੇ ਨੇ। ਇਹਨਾਂ ਦੇ ਵਿੱਚੋਂ ਜਿਹੜਾ ਪਹਿਲਾ ਦੋਸ਼ੀ ਹੈ, ਜਿਹਨੂੰ ਮੈਂ ਮੁੱਖ ਦੋਸ਼ੀ ਕਹੂੰਗਾ, ਉਹ ਫਹੀਮ ਖਾਨ ਹੈ, ਬਿਜਨੌਰ ਜ਼ਿਲ੍ਹਾ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਹੈ। ਇਹਨੇ ਹੀ ਜਿਹੜੇ ਬਾਕੀ ਦੋ ਬੰਦੇ ਹੈਗੇ ਨੇ, ਅ, ਤੇਜਵਿੰਦਰ ਤੇ ਹਰਸ਼ਦੀਪ, ਇਹਨਾਂ ਨੂੰ ਵੈਪਨ ਸਪਲਾਈ ਕੀਤੇ ਸੀਗੇ ਤੇ ਇਹ ਉੱਥੋਂ ਅਸਲੇ ਲਿਆ ਕੇ ਜਿਹੜਾ ਇੱਥੇ ਸਪਲਾਈ ਕਰਦਾ ਸੀਗਾ ਤੇ ਅੱਗੇ ਇਹ ਬੰਦੇ ਜਿਹੜੀ ਆਪਣੀਆਂ ਵਾਰਦਾਤਾਂ ਕਰਨ ਵਾਸਤੇ ਪਲੈਨਿੰਗ ਕਰ ਰਹੇ ਸੀਗੇ, ਉਹਦੀ ਅ, ਇਹਨਾਂ ਨੇ ਮਤਲਬ ਉਹਦੇ ਵਾਸਤੇ ਖਰੀਦੇ ਸੀ।
ਕਿਸ ਮਾਮਲੇ ਤੇ ਸ਼ੱਕੀ ਸੀਗੇ ਤੇ ਕਦੋਂ ਕਿਉਂ ਫੜਿਆ ਗਿਆ?
ਸ਼ੱਕੀ ਤਾਂ ਜੀ ਸਾਡੀ ਇਨਫੋਰਮੇਸ਼ਨ ਦੇ ਆਧਾਰ ਤੇ ਅਸੀਂ ਇਹਨਾਂ ਨੂੰ ਫੜਿਆ ਕਿ ਇਹਨਾਂ ਬੰਦਿਆਂ ਕੋਲੇ ਜਿਹੜੇ ਹੈਗੇ ਨੇ ਵੈਪਨ ਹੈਗੇ ਨੇ ਤੇ ਇਹਨਾਂ ਨੂੰ ਅਸੀਂ ਅ, ਜਿਹੜਾ ਫਹੀਮ ਖਾਨ ਤੇ ਅ, ਤੇਜਵਿੰਦਰ ਹੈਗਾ, ਇਹਨਾਂ ਨੂੰ ਅ, ਦੋ ਦਿਨ ਪਹਿਲਾਂ ਗ੍ਰਿਫਤਾਰ ਕੀਤਾ ਅਰਬਨ ਸਟੇਟ ਏਰੀਆ ਤੋਂ ਤੇ ਤੀਜਾ ਬੰਦਾ ਜਿਹੜਾ ਹੈਗਾ ਉਹਨੂੰ ਅ, ਸਰਹੰਦ ਬਾਈਪਾਸ ਤੋਂ ਅਸੀਂ ਗ੍ਰਿਫਤਾਰ।
ਕੀ ਮਕਸਦ ਕੀ ਲੱਗਿਆ ਸਰ ਉਹਨਾਂ ਦਾ?
ਮਕਸਦ ਤਾਂ ਦੇਖੋ, ਜਿਹੜਾ ਬੰਦਾ ਵੈਪਨ ਲੈ ਕੇ ਘੁੰਮ ਰਿਹਾ ਜੀ, ਉਹਦਾ ਮਕਸਦ ਤਾਂ ਕੋਈ ਨੇਕ ਤਾਂ ਹੋਏਗਾ ਨਹੀਂ। ਇਹ ਵਾਰਦਾਤ ਕਰਨ ਵਾਸਤੇ ਹੀ ਜ਼ਾਹਿਰ ਜੀ ਗੱਲ ਇਹਨਾਂ ਨੇ ਲਿਆ ਹੈ। ਅਸੀਂ ਇਹਨਾਂ ਦੀ ਬੈਕਗ੍ਰਾਉਂਡ ਵੀ ਖੰਗਾਲ ਰਹੇ ਹਾਂ। ਫਿਲਹਾਲ ਤਾਂ ਕੋਈ ਗੱਲ ਸਾਹਮਣੇ ਨਹੀਂ ਆਈ ਕਿ ਇਹਨਾਂ ਤੇ ਪਹਿਲਾਂ ਕੋਈ ਐਫ ਆਈ ਆਰ ਹੋਵੇ, ਪਰ ਅਸੀਂ ਡਿਟੇਲ ਚੈੱਕ ਕਰ ਰਹੇ ਹਾਂ। ਉਹਦੇ ਵਿੱਚ ਸਾਨੂੰ ਪਤਾ ਚੱਲੇਗਾ ਕਿ ਇਹਨਾਂ ਤੇ ਪਹਿਲਾਂ ਕਿਹੜੇ ਪਰਚੇ ਦਰਜ ਨੇ।
ਇਹ ਰਹਿਣ ਵਾਲੇ ਕਿੱਥੇ ਦੇ ਨੇ?
ਇਹਨਾਂ ਦੇ ਵਿੱਚੋਂ ਦੋ ਦੋਸ਼ੀ ਜਿਹੜੇ ਹੈਗੇ ਨੇ ਜੀ, ਇਹ ਅ, ਖਰੜ ਇਲਾਕੇ ਦੇ ਰਹਿਣ ਵਾਲੇ ਨੇ, ਮੋਹਾਲੀ ਜ਼ਿਲ੍ਹੇ ਦੇ, ਤੇ ਜਿਹੜਾ ਪਹਿਲਾ ਦੋਸ਼ੀ ਹੈ ਫਹੀਮ, ਅ, ਇਹ ਹੈਗਾ ਯੂਪੀ ਬਿਜਨੌਰ ਜ਼ਿਲ੍ਹੇ ਦਾ ਰਹਿਣ ਵਾਲਾ।
ਇਹ ਸਰ ਇੱਥੋਂ ਅਰਬਨ ਸਟੇਟ ਤੋਂ ਫੜੇ, ਅਰਬਨ ਸਟੇਟ ਦੇ ਵਿੱਚ ਕਿੱਥੇ ਰਹਿ ਰਹੇ ਸੀ ਜਾਂ ਘੁੰਮਦੇ ਫਿਰਦੇ?
ਨਹੀਂ, ਰਹਿ ਨਹੀਂ ਰਹੇ ਸੀ ਇਹ ਇੱਥੇ। ਅ, ਇਹਨਾਂ ਦਾ ਕੋਈ ਅ, ਅੱਗੇ ਪਲਾਨ ਸੀਗਾ ਤੇ ਉਹਦੀ ਸਾਨੂੰ ਇਨਫੋਰਮੇਸ਼ਨ ਮਿਲ ਗਈ ਸੀ, ਉਸ ਦੇ ਅ, ਤਹਿਤ ਅਸੀਂ ਫੜੇ।
ਰਿਮਾਂਡ ਵਗੈਰਾ ਕਿੰਨੇ ਦਿਨ ਦਾ ਇਹਨਾਂ ਦਾ?
ਇਹਨਾਂ ਦਾ ਜੀ ਦੋ ਦਿਨ ਦਾ ਰਿਮਾਂਡ ਪਹਿਲਾਂ ਲੈ ਚੁੱਕੇ ਹਾਂ ਤੇ ਅੱਜ ਅਸੀਂ ਦੁਬਾਰਾ ਟਰਾਈ ਕਰਾਂਗੇ, ਜੇ ਹੋਰ ਰਿਮਾਂਡ ਮਿਲਦਾ ਤਾਂ ਅੱਗੇ ਹੋਰ ਪੁੱਛਗਿੱਛ ਕਰੀਏ।
ਵੈਪਨ ਕਿਹੜੇ ਇਹਨਾਂ ਕੋਲੋਂ ਮਿਲੇ?
ਇਹਨਾਂ ਤੋਂ ਜੀ ਅ, ਅ, ਤਿੰਨਾਂ ਕੋਲੋਂ ਇੱਕ ਇੱਕ ਦੇਸੀ ਕੱਟਾ ਜਿਹੜਾ ਹੈਗਾ, ਅ, ਦੇਸੀ ਕੱਟਾ ਪਿਸਟਲ ਕਹਿ ਦਿੰਦੇ ਨੇ, ਤਿੰਨ ਸੌ ਪੰਦਰਾਂ ਬੋਰ ਵਾਲਾ ਜਿਹੜਾ, ਉਹ ਮਿਲਿਆ ਤੇ ਚਾਰ ਜਿੰਦਾ ਰੌਂਦ ਮਿਲੇ।
ਕਿੱਥੋਂ ਲੈ ਕੇ ਆਏ ਸੀ, ਕੁਝ ਪਤਾ ਲੱਗ ਪਾਇਆ?
ਇਹ ਫਹੀਮ ਖਾਨ ਹੀ ਹੈ ਜੀ ਜਿਹੜਾ ਮਤਲਬ ਇਸ ਮਾਮਲੇ ਦੀ ਜੜ ਹੈਗਾ, ਉਹੀ ਲੈ ਕੇ ਆਉਂਦਾ ਤੇ ਉਹੀ ਇਹਨਾਂ ਦੋਨਾਂ ਨੂੰ ਵੀ ਇਹਨੇ ਸਪਲਾਈ ਕੀਤਾ।
ਕਿਸੇ ਨੇ ਸਪਲਾਈ ਕਰਦੇ ਸੀ ਜਾਂ ਕੋਈ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਅਸਲੇ ਦੀ ਲੈ?
ਫਹੀਮ ਖਾਨ ਨੇ
ਉਹ ਅਸੀਂ ਡਿਟੇਲ ਚੈੱਕ ਕਰ ਰਹੇ ਹਾਂ ਜੀ, ਮੈਟਰ ਆਫ ਇਨਵੈਸਟੀਗੇਸ਼ਨ ਹੈ ਕਿ ਇਹਨਾਂ ਦਾ ਅ, ਜਿਹੜਾ ਅੱਗੇ ਦੋ ਹੈਗੇ ਨੇ ਤੇਜਵਿੰਦਰ ਤੇ ਹਰਸ਼ਦੀਪ, ਇਹਨਾਂ ਦਾ ਅੱਗੇ ਕੀ ਪਰਪਸ ਸੀਗਾ।
ਫਹੀਮ ਖਾਨ ਨੇ ਪਹਿਲਾਂ ਵੀ ਹੋਰ ਕਿਸੇ ਨੂੰ ਸਪਲਾਈ ਕੀਤੀ?
ਉਹ ਚੱਲ ਰਹੀ ਹੈ ਜੀ, ਜਾਂਚ ਚੱਲ ਰਹੀ ਹੈ।
ਤੇ ਇਹਨਾਂ ਨੂੰ ਪਹਿਲੀ ਵਾਰ ਦੇਣਾ ਸੀ ਜਾਂ ਪਹਿਲਾਂ ਵੀ ਇਹਨੂੰ ਸਪਲਾਈ ਕਰ ਦਿੱਤਾ ਸੀ?
ਨਹੀਂ, ਇਹਨਾਂ ਨੂੰ ਪਹਿਲੀ ਵਾਰ।
ਇਹ ਜਿਹੜਾ ਫਹੀਮ ਖਾਨ ਹੈ ਸਰ, ਇਹ ਕੋਈ ਗੈਂਗ ਦੇ ਨਾਲ ਅਹ, ਸੰਬੰਧਿਤ ਹੈ ਜਾਂ ਇਸ ਦੇ ਉੱਪਰ ਕੋਈ ਕ੍ਰਿਮੀਨਲ ਰਿਕਾਰਡ ਪੁਰਾਣੇ ਨੇ?
ਪੁਰਾਣਾ ਕ੍ਰਿਮੀਨਲ ਰਿਕਾਰਡ ਜਿਹੜਾ ਹੁਣ ਤੱਕ ਚੈੱਕ ਕੀਤਾ ਉਹ ਸਾਹਮਣੇ ਨਹੀਂ ਆਇਆ ਕੁਝ, ਪਰ ਅਸੀਂ ਡਿਟੇਲ ਚੈੱਕ ਕਰ ਰਹੇ ਹਾਂ। ਹਾਲੇ ਸਿਰਫ ਅਸੀਂ ਅ, ਮਤਲਬ ਸੌਫਟਵੇਅਰ ਤੋਂ ਹੀ ਚੈੱਕ ਕੀਤਾ, ਡਿਟੇਲ ਜਿਹੜਾ ਹੈਗਾ।
ਜਿਹੜੇ ਕੀਤੇ ਗਏ ਨੇ ਦੋਸ਼ੀ, ਉਹਨਾਂ ਦੀ ਉਮਰ ਕਿੰਨੀ ਹੈਗੀ ਹੈ?
ਇਹ ਜੀ ਅ, ਇੱਕੀ, ਬਾਈ, ਤੇਈ, ਇਹੀ ਅ, ਮਤਲਬ ਤਿੰਨਾਂ ਦੀ ਉਮਰ ਇਦਾਂ ਹੈਗੀ ਹੈ ਸੀਕੁਐਂਸ ਵਾਈਜ਼।
ਇਹ ਕਿੰਨੇ ਚਿਰ ਤੋਂ ਰਹਿ ਰਹੇ ਸੀ? ਜਿਹੜਾ ਮੋਹਾਲੀ ਦਾ ਐਡਰੈਸ ਜਿਹੜਾ ਦੱਸਿਆ, ਉੱਥੇ ਕਿੰਨੇ ਚਿਰ ਤੋਂ ਰਹਿ ਰਹੇ?
ਇਹ ਅ, ਅਸੀਂ ਚੈੱਕ ਕਰ ਰਹੇ ਹਾਂ ਜੀ। ਇਹਨਾਂ ਦੇ ਮੁਤਾਬਕ ਇਹ ਪਿਛਲੇ ਇੱਕ ਸਾਲ ਤੋਂ ਰਹਿ ਰਿਹਾ ਸੀਗਾ, ਪਰ ਅਸੀਂ ਚੈੱਕ ਕਰ ਰਹੇ
ਜਿਹੜੇ ਦੋ ਦੋਸ਼ੀ ਮੁੱਖ ਫੜੇ ਗਏ ਸੀ, ਉਸ ਤੋਂ ਬਾਅਦ ਪੜਤਾਲ ਵਿੱਚ ਸਾਹਮਣੇ ਆਉਂਦਾ, ਤੀਸਰੇ ਬੰਦੇ ਦਾ ਕੀ ਰਿਕਾਰਡ ਹੋਇਆ?
ਹਾਂ। ਰਿਕਾਰਡ ਤਿੰਨਾਂ ਦਾ ਫਿਲਹਾਲ ਜਿਹੜਾ ਅਸੀਂ ਚੈੱਕ ਕੀਤਾ, ਤਿੰਨਾਂ ਦੇ ਉੱਪਰ ਕੋਈ ਐਫ ਆਈ ਆਰ ਦਰਜ ਨਹੀਂ ਹੈ। ਅ, ਪਰ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਇਹ ਅ, ਅਸੀਂ ਐਪ ਤੋਂ ਹੀ ਚੈੱਕ ਕਰਦੇ ਹੁੰਦੇ ਹਾਂ ਤੇ ਉਸ ਤੋਂ ਬਾਅਦ ਡਿਟੇਲ ਚੈੱਕ ਵੀ ਕਰਾਂਗੇ। ਕਈ ਵਾਰ ਬਾਈ ਚਾਂਸ ਹੁੰਦਾ ਹੈ ਕਿ ਸ਼ੋਅ ਨਹੀਂ ਹੁੰਦਾ, ਤਾਂ ਉਹ ਡਿਟੇਲ ਚੈੱਕ ਕਰਕੇ ਫਿਰ ਤੁਹਾਨੂੰ ਦੱਸ ਪਾਵਾਂਗੇ।
ਕੀ ਲੱਗਦਾ ਸਰ ਕਿ ਜਿਸ ਤਰ੍ਹਾਂ ਕਿ ਨਵੇਂ ਨਵੇਂ ਨੇ ਹਜੇ ਤੇ ਇਹਨਾਂ ਦੇ ਪਿੱਛੇ ਕੋਈ ਹੱਥ ਹੋ ਸਕਦਾ ਵੀ?
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈ ਤੇ ਅਸੀਂ ਅ, ਮਤਲਬ ਅ, ਜਿਹੜੀ ਸਾਡੀ ਵੀ ਉਹੀ ਹੁੰਦੀ ਹੈ, ਕਰੈਕਸ਼ਨ ਵਾਲੇ ਪਾਸੇ ਹੀ ਜਾਣ। ਕੋਈ ਇੱਦਾਂ ਦੇ ਕੋਈ ਅ, ਬੜੇ ਨੋਟੋਰੀਅਸ ਕ੍ਰਿਮੀਨਲ ਨਹੀਂ ਹੈਗੇ ਇਹ ਤੇ ਅਸੀਂ ਇਹਨਾਂ ਨੂੰ ਅ, ਉਸ ਤਰੀਕੇ ਉਸ ਪਾਸੇ ਹੀ ਲੈ ਕੇ ਜਾਣਾ ਚਾਹੁੰਦੇ ਹਾਂ।
ਇਹਨਾਂ ਨੇ ਦੱਸਿਆ ਸਰ ਕੋਈ ਵੈਪਨ ਲਿਆਉਣ ਦਾ ਮਕਸਦ ਕੀ ਸੀਗਾ ਇਹਨਾਂ ਦਾ? ਪਹਿਲੀ ਮੁੱਢਲੀ ਪਦਾਰਥ ਵਿੱਚ ਕੀ ਵੈਪਨ ਕਿਉਂ ਲੈ ਕੇ ਆਈ ਜਾਂ ਕੋਈ ਸ਼ੌਂਕ ਸੀਗਾ ਜਾਂ ਕੋਈ ਫੁਕਰਾਪਣਾ ਸੀਗਾ?
ਜਿੰਨੀ ਇਹਨਾਂ ਦੀ ਉਮਰ ਹੈ ਜੀ, ਗਿਵਨ there tender age, ਇਹਨਾਂ ਦਾ ਕੋਈ ਐਜ਼ ਸੱਚ ਕੋਈ ਬਹੁਤ ਜ਼ਿਆਦਾ ਮੈਟੀਕੂਲਸ ਪਲੈਨਿੰਗ ਨਹੀਂ ਸੀਗੀ। ਇਹ ਸਿਰਫ ਅ, ਮਤਲਬ ਆਪਾਂ ਐ ਕਹਿ ਦਈਏ ਵੀ ਦੇਖੋ ਦੇਖੀ ਜਾਂ ਉਸ ਤਰੀਕੇ ਨਾਲ ਇੱਧਰ ਨੂੰ ਆਏ ਨੇ। ਮਤਲਬ ਜਿੱਦਾਂ ਦਾ ਤੁਹਾਨੂੰ ਵੀ ਪਤਾ ਹੈ ਕਿ ਹਾਂਜੀ।
ਐਜੂਕੇਟਿਡ ਕਿੰਨੇ ਨੇ? ਐਜੂਕੇਟਿਡ ਕਿੰਨੇ ਨੇਗੇ, ਪੜ੍ਹੇ ਪੜ੍ਹੇ ਨੇਗੇ ਜਾਂ ਅਨਪੜ੍ਹ ਨੇ?
ਨਹੀਂ, ਇਹ ਟੈਂਥ ਪਲੱਸ ਟੂ ਟਾਈਪ ਹੀ ਪੜ੍ਹਾਈ ਕੀਤੀ ਹੋਈ।
ਪਟਿਆਲਾ
ਐਸਾ ਕੋਈ ਅ, ਮ- ਮਤਲਬ ਇਹਨਾਂ ਦਾ ਕੋਈ ਪਲਾਨ ਨਹੀਂ ਸੀਗਾ ਕਿ ਅਸੀਂ ਇੱਥੇ ਜਾ ਕੇ ਆਹ ਵਾਰਦਾਤ ਕਰਨੀ ਹੈ। ਸਾਡੀ ਇਨਫੋਰਮੇਸ਼ਨ ਸੀ ਕਿ ਕਿ ਇਹ ਲੁੱਟ ਖੋਹ ਕਰਨ ਦੀ ਫਿਰਾਕ ਦੇ ਵਿੱਚ ਹੈ।
ਸਰ, ਇਹ ਤਿੰਨੋਂ ਇਕੱਠੇ ਕਿੱਦਾਂ ਹੋਏ?
ਕਿੰਨੇ ਟਾਈਮ ਤੋਂ ਮੂਵਮੈਂਟ ਸੀਗੀ ਸਰ ਇਹ?
ਕੋਈ ਹੈਗਾ ਇਹਨਾਂ ਦਾ?
ਇਹ ਫਹੀਮ ਖਾਨ ਜਿਹੜਾ ਜੀ ਇਹਨਾਂ ਨੂੰ ਸਪਲਾਈ ਦਿੰਦਾ ਹੈ, ਤਾਂ ਫਹੀਮ ਖਾਨ ਮਤਲਬ ਅ, ਜਿਹੜਾ ਹੈਗਾ ਇਹਨਾਂ ਦਾ ਕਾਮਨ ਪੁਆਇੰਟ ਹੈ।
ਉਹਨੇ ਤਿੰਨੋਂ ਫੜ ਲਏ ਜੀ?
ਜੀ, ਤਿੰਨ ਅਰੈਸਟਡ।
ਮੁੱਖ ਦੋਸ਼ੀ ਜਿਹੜਾ ਫਹੀਮ ਖਾਨ ਹੈ ਉਹਨੂੰ?
ਉਹ ਵੀ ਫੜਿਆ ਜੀ।
ਸਰ, ਇਹ ਮੂਵਮੈਂਟ ਕਿੰਨੀ ਦੇਰ ਤੋਂ ਇਹਨੇ ਨੋਟ ਕੀਤੀ ਜਾ ਰਹੀ ਸੀ ਕਿ ਇਹ ਕਿੰਨੀ ਦੇਰ ਤੋਂ ਚੈੱਕ?
ਨਹੀਂ, ਚਲੋ, that is a secret thing. ਮਤਲਬ ਅਸੀਂ ਅ, ਸਾਡੀ ਇਨਫੋਰਮੇਸ਼ਨ ਚੱਲ ਰਹੀ ਸੀ ਤੇ ਬੇਸਡ ਔਨ that information ਹੀ ਅਸੀਂ ਉਹ ਕੀਤਾ।
ਕ੍ਰਿਮੀਨਲ ਐਕਟੀਵਿਟੀਜ਼ ਤੋਂ ਇਲਾਵਾ ਆਪਣੀ ਪਹਿਚਾਣ ਛੁਪਾਉਣ ਵਾਸਤੇ ਕੋਈ ਹੋਰ ਕੰਮ ਕਾਰ ਵੀ ਕਰਦੇ?
ਨਹੀਂ, ਇੱਥੇ ਤਾਂ ਕੋਈ ਕੰਮ ਨਹੀਂ ਕਰ ਰਹੇ ਸੀ ਇਹ ਤਿੰਨੇ, ਕਿਉਂਕਿ ਮੋਹਾਲੀ ਖਰੜ ਏਰੀਏ ਦੇ ਰਹਿਣ ਵਾਲੇ ਨੇ ਤੇ ਉੱਥੇ ਹੀ ਇਹ ਆਪਣਾ ਜੋ ਅ, ਕੰਮ ਕਾਰ ਹੈ ਕੁਝ ਕਰਦੇ ਹੋਣਗੇ। ਇੱਥੇ ਇਹਨਾਂ ਦਾ ਕੋਈ ਐਸਾ ਕੋਈ ਆਕੂਪੇਸ਼ਨ ਨਹੀਂ ਸੀਗਾ ਪਟਿਆਲੇ।
ਲੇਕਿਨ ਪਟਿਆਲੇ ਆਉਣ ਦਾ ਕੀ ਮਕਸਦ ਹੈ ਸਰ?
ਮੈਂ ਤੁਹਾਨੂੰ ਉਹੀ ਦੱਸਿਆ ਜੀ, ਪਟਿਆਲੇ ਆਉਣ ਦਾ ਇਹਨਾਂ ਦਾ ਕੋਈ ਮਕਸਦ ਅ, ਇਹਨਾਂ ਨੇ ਮਤਲਬ ਅ, ਕੋਈ ਪਲਾਨ ਨਹੀਂ ਕੀਤਾ ਸੀ ਕਿ ਪਟਿਆਲੇ ਹੀ ਕੁਝ ਕਰਨਾ ਹੈ। ਇਹ ਆਏ ਸੀਗੇ, ਅ, ਸਾਡੇ ਕੋਲ ਇਨਫੋਰਮੇਸ਼ਨ ਸੀ, ਅਸੀਂ ਇਹਨਾਂ ਨੂੰ ਨੈਬ ਕਰ ਲਿਆ, ਇਸ ਤੋਂ ਪਹਿਲਾਂ ਕਿ ਕੁਝ ਮਕਸਦ ਜਾਂ ਕੁਝ ਇਨਸੀਡੈਂਟ ਨੂੰ ਅੰਜਾਮ ਦਿੰਦੇ।
ਜਿਵੇਂ ਮੋਹਾਲੀ ਚ ਦਾ ਰਹਿਣਾ ਵਾਲਾ, ਮੋਹਾਲੀ ਪੁਲਿਸ ਨਾਲ ਕੋਈ ਟਾਈ ਅਪ ਹੋਇਆ ਇਹਦਾ ਇਸ ਬਾਰੇ ਜਾਣ?
ਜੀ ਬਿਲਕੁਲ, ਸਾਡਾ ਉਹ ਤਾਂ ਸਟੈਂਡਰਡ ਸਿਸਟਮ ਬਣਿਆ ਹੋਇਆ ਜੀ। ਉਹਨਾਂ ਨੂੰ ਪ੍ਰੋਪਰ ਇਹਨਾਂ ਬਾਰੇ ਇਨਫੋਰਮੇਸ਼ਨ ਸ਼ੀਟ ਬਣਾ ਕੇ ਭੇਜੀ ਜਾਏਗੀ ਤੇ ਇਹਨਾਂ ਦੀ ਜਿਹੜੀ ਅ, ਜਿ- ਜਿਹੜੇ ਐਡਰੈਸ ਦੇ ਰਹਿਣ ਵਾਲੇ ਹੈਗੇ ਨੇ, ਉਹ ਸੰਬੰਧਿਤ ਥਾਣੇ ਨੂੰ ਇਨਫੋਰਮ ਕੀਤਾ ਜਾਏਗਾ।
ਫਹੀਮ ਖਾਨ ਤੋਂ ਇਲਾਵਾ ਜਿਹੜੇ ਦੋ ਦੋਸ਼ੀ ਹੋਰ ਨੇ ਜਿਨ੍ਹਾਂ ਕੋਲ ਵੈਪਨ ਮਿਲੇ ਨੇ, ਕੀ ਇਹਨਾਂ ਨੇ ਆਪਣੇ ਕੋਲ ਵੈਪਨ ਰੱਖਿਆ ਸੀ ਕਿ ਇਹ ਵੀ ਅੱਗੇ ਸਪਲਾਇਰ ਸੀਗੇ?
ਨਹੀਂ, ਇਹਨਾਂ ਨੇ ਆਪਣੇ ਕੋਲੇ ਰੱਖੇ ਹੋਏ ਸੀ।
ਅੱਗੇ ਸਪਲਾਈ ਕਰਨ ਦਾ ਤਾਂ ਨਹੀਂ ਕੋਈ ਹਲੇ ਕੋਈ ਸਾਹਮਣੇ ਆਇਆ?
ਨਹੀਂ, ਉੱਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਕਿ ਇਹ ਉਹਨਾਂ ਦੇ ਸਪਲਾਇਰ ਸੀਗੇ।
ਠੀਕ ਹੈ ਸਰ, ਇਹ ਇਸ ਇਸ ਤੋਂ ਇਲਾਵਾ ਇੱਕ ਹੋਰ ਮਾਮਲਾ ਜਿਹੜਾ ਹੈਗਾ, ਤ੍ਰਿਪੜੀ ਵਿੱਚ ਮਾਮਲਾ ਦਰਜ ਕੀਤਾ ਚਾਈਨਾ ਡੋਰ ਨੂੰ ਲੈ ਕੇ, ਕਿਉਂਕਿ ਕਾਫੀ ਜ਼ਿਆਦਾ ਉਹ ਦੇਖਿਆ ਜਾ ਰਿਹਾ ਚਾਈਨਾ ਡੋਰ ਨੂੰ ਲੈ ਕੇ।
ਜੀ। ਜੀ, ਚਾਈਨਾ ਡੋਰ ਦੇ ਅ, ਮਾਮਲੇ ਦੇ ਵਿੱਚ ਅਸੀਂ ਕਾਫੀ ਸਖਤੀ ਕੀਤੀ ਹੈ। ਤੁਸੀਂ ਪਹਿਲਾਂ ਵੀ ਦੇਖਿਆ ਹੋਊਗਾ ਕਿ ਥਾਣਾ ਤ੍ਰਿਪੜੀ ਦੀ ਟੀਮ।